ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਅਸੀਂ ਇਸਤਰੀ ਅਕਾਲੀ ਦਲ ਦੀਆਂ ਬੀਬੀਆਂ ਬੈਠੀਆਂ ਸੀ, ਚਲੋ ਆਪਸ ਵਿੱਚ ਅਸੀਂ ਵਿਚਾਰ ਵਟਾਂਦਰਾ ਜਿਹੜਾ ਕਰ ਰਹੀਆਂ ਸੀ। ਦੇਖੋ, ਜਿਹੜਾ ਹੁਣ ਦਾ ਮਾਹੌਲ ਹੈ, ਜਿਵੇਂ ਕਰਮਜੀਤ ਤੂੰ ਦੇਖੀ ਆ ਪਿਛਲੇ ਦਿਨਾਂ ਦੇ ਵਿੱਚ ਕੀ ਦੇਖਣ ਨੂੰ ਮਿਲਿਆ, ਅਕਾਲੀ ਦਲ ਦੇ ਲੀਡਰਾਂ ਵੱਲੋਂ ਹੀ ਅਕਾਲੀ ਦਲ ਦੇ ਖਿਲਾਫ ਜਿਹੜੀ ਕਾਨਫਰੰਸ ਰੱਖੀ ਗਈ। ਦਰਅਸਲ ਮੈਨੂੰ ਤਾਂ ਉਹ ਗੱਲ ਨਹੀਂ ਚੰਗੀ ਲੱਗੀ ਵੀ ਉਹ ਲੀਡਰ ਜਿਨ੍ਹਾਂ ਨੇ ਹੁਣ ਤੱਕ ਅਕਾਲੀ ਦਲ ਦੇ ਨਾਲ ਰਹਿ ਕੇ ਵਜ਼ੀਰੀਆਂ ਮਾਣੀਆਂ, ਸੱਤਾ ਦੇ ਵਿੱਚ ਰਹੇ, ਉਦੋਂ ਉਹਨਾਂ ਲਈ ਸਾਰੇ ਚੰਗੇ ਸੀ, ਉਦੋਂ ਉਹਨਾਂ ਲਈ ਪਾਰਟੀ ਵੀ ਚੰਗੀ ਸੀ, ਪਾਰਟੀ ਪ੍ਰਧਾਨ ਵੀ ਚੰਗੇ ਸੀ, ਹਰ ਵਕਤ ਉਹ ਪਾਰਟੀ ਪ੍ਰਧਾਨ ਦੇ ਨਾਲ ਰਹਿੰਦੇ ਸੀ, ਵਾਹ ਵਾਹ ਵੀ ਕਹਿੰਦੇ ਸੀ, ਉਹ ਵੀ ਗੱਲਾਂ ਕਰਦੇ ਸੀ ਵੀ ਪਾਰਟੀ ਸਰਦਾਰ Sukhbir Singh Badal ਵਰਗਾ ਪ੍ਰਧਾਨ ਨਹੀਂ ਕੋਈ ਬਣ ਸਕਦਾ। ਅਤੇ ਉਹ ਇਸ ਤਰ੍ਹਾਂ ਇਹ ਵੀ ਗੱਲ ਕਰਦੇ ਸੀ, ਨਾਲ ਨਾਲ ਕਹਿੰਦੇ ਹੁੰਦੇ ਸੀਗੇ ਵੀ ਜਿੰਨਾ ਡਿਵੈਲਪਮੈਂਟ Punjab ਦੇ ਵਿੱਚ ਹੋਈ ਹੈ ਉਹ ਸਰਦਾਰ Sukhbir Singh Badal ਜੀ ਦੀ ਦੇਣ ਆ, ਕਿਉਂਕਿ ਉਹਨਾਂ ਦੀ ਸੋਚ ਸੀਗੀ।
ਗੱਲ ਸਹੀ ਆ ਬੇਅੰਤ ਤੇਰੀ, ਬਿਲਕੁਲ ਗੱਲ ਤੁਸੀਂ ਸਹੀ ਕਹੀ ਆ, ਕਿਉਂਕਿ ਜਦੋਂ ਜਿਹੜੀ Shiromani Akali Dal ਪਾਰਟੀ ਆ 10 ਸਾਲ ਸੱਤਾ ਦੇ ਵਿੱਚ ਰਹੀ ਆ ਤੇ ਉਦੋਂ ਸੁਖਬੀਰ ਬਾਦਲ ਜੀ ਦਾ ਰੋਲ ਬਹੁਤ ਵੱਡਾ ਸੀਗਾ Punjab ਨੂੰ ਤਰੱਕੀ ਵੱਲ ਲੈ ਕੇ ਆਉਣ ਦਾ। ਦੇਖੋ, ਬਿਜਲੀ ਦੀ ਜਿਹੜੀ ਕਮੀ ਸੀ ਬਹੁਤ ਵੱਡੀ ਸੀਗੀ ਤੇ ਸੜਕਾਂ ਦਾ ਬਹੁਤ ਵੱਡਾ ਉਹਨਾਂ ਨੇ ਖੋਰ ਕੱਢਿਆ, ਪੁਲੀ ਪੁਲ ਬਣਾਤੇ, ਬਹੁਤ ਸੋਹਣੀਆਂ ਸੜਕਾਂ ਬਣਾਤੀਆਂ, ਬਿਜਲੀ ਦਾ ਵੀ ਖੋਰ ਕੱਢਿਆ, ਇੰਨੇ ਵਧੀਆ ਉਹ ਕੰਮ ਕਰ ਰਹੇ ਸੀ ਪ੍ਰਧਾਨ ਸਾਹਿਬ। ਤੇ ਕਿਤੇ ਵੀ ਕਿਸੇ ਨੇ ਮਤਲਬ ਇਹ ਜਿਹੜੇ ਸਾਰੇ ਅੱਜ ਸ਼ਰਾਰਤੀ ਜਿਹੜੇ ਅਨਸਰ ਨੇਗੇ, ਉਹ ਜਿਹੜੇ ਮਤਲਬ ਇਹ ਆਵਾਜ਼ਾਂ ਉੱਠ ਰਹੀਆਂ ਨੇ, ਉਠਾ ਰਹੇ ਨੇ, ਉਹ ਉਹਨਾਂ ਦਾ ਵੀ ਕਸੂਰ ਨਹੀਂ। ਕਿਤੇ ਨਾ ਕਿਤੇ ਉਹਨਾਂ ਨੂੰ ਜਿਵੇਂ ਹੁਣ ਦਿੱਲੀ ਦੀ ਪਾਰਟੀ ਆ ਭਾਜਪਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਤਲਬ ਬਰਗਲਾ ਰਹੇ ਨੇਗੇ, ਹੈ ਨਾ, ਉਹਨਾਂ ਨੂੰ ਕਿਤੇ ਝੂਠੇ ਵਾਅਦੇ ਕਰ ਰਹੇ ਨੇ ਵੀ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ, ਪਰ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਸਮਝ ਨਹੀਂ ਆ ਰਹੀ ਕਿ ਇਹ ਪਾਰਟੀ ਦੋ ਫਾੜ ਕਰਕੇ ਮਤਲਬ Shiromani Akali Dal ਜਿਹੜੀ ਖੇਤਰੀ ਪਾਰਟੀ ਆ ਪੰਜਾਬੀਆਂ ਦੀ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਖਤਮ ਕਰਨਾ ਚਾਹੁੰਦੇ ਨੇ।
ਸੌਰੀ, ਮੈਂ ਤੁਹਾਡੀ ਗੱਲ ਕੱਟਣ ਲੱਗੀ ਹਾਂ। ਜਿਵੇਂ ਕਿ ਬੀਬੀ ਜੀ ਤੁਸੀਂ ਪੁਰਾਣੇ ਹੋ, ਪੁਰਾਣਾ ਤੁਹਾਡਾ ਕੰਮ ਕੀਤਾ ਵਾ, ਦੇਖੋ ਅਸੀਂ ਤੁਹਾਥੋਂ ਸਿੱਖ ਕੇ ਪਾਰਟੀ 'ਚ ਅੱਗੇ ਆਏ ਆ, ਹਨਾ। ਤੁਹਾਨੂੰ ਵੀ ਪਤਾ ਵੀ ਜਿਹੜਾ ਅਕਾਲੀ ਦਲ ਦਾ ਪੁਰਾਣਾ ਦੌਰ ਸੀਗਾ, ਉਹਦੇ ਵਿੱਚ ਅਕਾਲੀ ਦਲ ਨੇ ਕਿੰਨਾ ਸੰਘਰਸ਼ਾਂ ਚੋਂ ਨਿਕਲ ਕੇ ਇਹ ਪਾਰਟੀ ਆਈ ਹੈ। ਅੱਜ ਇਹ ਪਾਰਟੀ 10 ਸਾਲ ਲਗਾਤਾਰ ਸੱਤਾ ਦੇ ਵਿੱਚ ਰਹੀ ਹੈ। ਉਹੀ ਲੀਡਰ ਜਿਹੜੇ ਕੱਲ੍ਹ ਅਕਾਲੀ ਦਲ ਦੀ ਵਾਹ ਵਾਹ ਕਰਦੇ ਸੀ, ਅੱਜ ਅਕਾਲੀ ਦਲ ਦੇ ਖਿਲਾਫ ਕੁਛ ਕੁ ਚੰਦ ਲੋਕ ਜਿਹੜੇ ਅੱਜ ਅਕਾਲੀ ਦਲ ਦੇ ਖਿਲਾਫ ਖੜੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਤਜਰਬੇ ਮੁਤਾਬਕ?
ਬੀਬੀ ਜੀ, ਜੋ ਇਹ ਪਾਰਟੀ ਹੈ ਇੱਕ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ। ਸਾਡੇ ਬਜ਼ੁਰਗਾਂ ਨੇ, ਈਵਨ ਕਿ ਮੇਰੇ ਮਾਂ-ਬਾਪ ਨੇ, ਮੇਰੇ ਸੱਸ ਸਹੁਰੇ ਨੇ ਸਜ਼ਾਵਾਂ ਕੱਟੀਆਂ ਨੇ, ਉਸ ਸਮੇਂ ਬਾਦਲ ਸਾਹਿਬ ਦੇ ਨਾਲ ਜੇਲ੍ਹਾਂ ਕੱਟੀਆਂ ਨੇ। ਇੱਕ ਜੇਲ੍ਹਾਂ ਦੇ ਵਿੱਚੋਂ ਪੈਦਾ ਹੋਈ ਹੋਈ ਪਾਰਟੀ ਹੈ, ਪਰ ਇਹਨੂੰ ਕੁਛ ਕੁ ਮਤਲਬ ਜਿਹੜੇ ਲੋਕਾਂ ਨੇ ਝੂਠ ਤੂਫਾਨ ਬੋਲ ਕੇ ਆਪਣੀ ਸੱਤਾ ਨੂੰ ਹਾਸਲ ਕਰਨ ਲਈ ਝੂਠ ਬੋਲਿਆ ਤੇ ਉਹ ਅੱਜ ਅੱਗੇ ਆਏ, ਪਰ ਉਹਨਾਂ ਦੇ ਵੀ ਰੰਗ ਆਪਾਂ ਨੂੰ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ।
ਤੇ ਆਪਾਂ ਜੇ ਅੱਜ ਵੀ ਆਪਾਂ ਕਹੀਏ, ਜੇ ਆਪਣੇ ਉੱਪਰ ਚੰਗੇ ਦਿਨ ਨਹੀਂ ਰਹੇ, ਰਹਿਣੇ ਮਾੜੇ ਵੀ ਨਹੀਂ, ਆਪਣੇ ਉੱਪਰ ਚੰਗੇ ਵੀ ਆਉਣੇ ਆ। ਜਿਹੜੀ ਆਪਣੀ ਪਾਰਟੀ ਹੈ ਇੱਕ ਖੇਤਰੀ ਪਾਰਟੀ ਹੈ। ਹਮੇਸ਼ਾ ਜਦੋਂ ਵੀ ਕੋਈ ਦੇਸ਼ ਤਰੱਕੀ ਕਰਦਾ, ਕੋਈ ਸੂਬਾ ਤਰੱਕੀ ਕਰਦਾ, ਉਹ ਖੇਤਰੀ ਪਾਰਟੀਆਂ ਨਾਲ ਹੀ ਕਰਦਾ।
ਇੱਕ ਮਿੰਟ ਬੀਬਾ ਜੀ, ਮੈਂ ਗੱਲ ਹਾਂ,
ਜਿਹੜੀ ਖੇਤਰੀ ਪਾਰਟੀ ਹੈ ਉਹ ਇੱਕ Shiromani Akali Dal ਹੈ। ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਸਾਰੀਆਂ ਹੀ ਦਿੱਲੀ ਤੋਂ ਚੱਲਣ ਵਾਲੀਆਂ ਨੇ। ਦਿੱਲੀ ਅੱਜ ਤੱਕ Punjab ਦੀ ਨਾ ਬਣੀ ਹੈ ਅਤੇ ਨਾ ਹੀ ਬਣੇਗੀ।
ਪਤਾ ਕੀ ਹੈ ਬੀਬੀ, ਦੇਖੋ ਤੁਹਾਡੀ ਗੱਲ, ਮੈਂ ਤੁਹਾਡੀ ਗੱਲ ਨਾਲ, ਹਾਂਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਇਸ ਗੱਲ ਨਾਲ ਵੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਤਾਂ ਹੀ ਕੀਤਾ ਜਾ ਰਿਹਾ ਕਿ ਉਹ ਪੰਥਕ ਪਾਰਟੀ ਹੈ।
ਬਾਕੀ ਬੀਬਾ ਜਸਵਿੰਦਰ ਕੌਰ ਬੈਠੇ ਹੈ।
ਜੇ ਕਿਸਾਨੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਕਿਸਾਨੀ ਲਈ ਵੀ ਆਵਾਜ਼ ਸਭ ਤੋਂ ਪਹਿਲਾਂ ਚੱਕੀ ਹੈ। ਜੇ ਇਹ ਗੱਲ ਕਿਸੇ ਵੀ ਵਰਗ ਦੀ ਗੱਲ ਕੀਤੀ ਜਾਵੇ, ਸਰਦਾਰ Sukhbir Singh Badal ਹਮੇਸ਼ਾ ਹੀ ਹਰ ਵਰਗ ਬਾਰੇ ਸੋਚਦੇ ਨੇ। ਉਹਨਾਂ ਨੂੰ ਇਸ ਕਰਕੇ ਟਾਰਗੇਟ ਕੀਤਾ ਗਿਆ, ਇਸ ਗੱਲ ਨਾਲ ਅਸੀਂ ਆਪਾਂ ਸਾਰੇ ਸਹਿਮਤ ਆਂਗੇ ਵੀ ਤਾਂ ਕਰਕੇ ਕੀਤਾ ਜਾ ਰਿਹਾ ਵੀ ਇੱਕ ਜਿਹੜਾ ਪੰਥਿਕ ਚਿਹਰਾ ਗਾ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਬਿਲਕੁਲ।
ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਬੀਬਾ ਜੀ ਵੀ ਜਿਵੇਂ ਦੇਖੋ ਆਪਾਂ ਹੁਣ ਕਹਿ ਰਹੇ ਨੇ ਵੀ ਮਾੜੇ ਦਿਨ, ਮੈਂ ਨਹੀਂ ਮੰਨਦੀ ਵੀ ਮਾੜੇ ਦਿਨ ਨੇ।
ਬੀਬੀ ਜਿਸ
ਦੇਖੋ ਸਾਡੇ ਬਠਿੰਡੇ ਮਾਨਸੇ ਦਾ ਤੁਹਾਨੂੰ ਮੈਂ ਦੱਸਦੀ ਹਾਂ, ਅਸੀਂ ਪਹਿਲੀਆਂ ਜਿਹੜੀਆਂ ਪਹਿਲਾਂ ਬੀਬਾ ਜੀ MP ਖੜ੍ਹੇ ਹੋਏ ਨੇ ਤਾਂ 19,000 ਦੇ ਮਾਰਜਨ ਨਾਲ ਮਤਲਬ ਜਿੱਤੇ ਸੀ। ਪਰ ਜੇ ਹੁਣ ਕਹਿੰਦੇ ਨੇ ਵੀ ਮਾੜਾ ਸਮਾਂ, ਪਰ ਹੁਣ ਤੁਸੀਂ ਦੇਖੋ ਹੁਣ ਸਰਕਾਰ ਵੀ ਉਲਟ ਹੈ ਅਤੇ ਤਾਂ BJP ਨਾਲ ਵੀ ਕੋਈ ਸਮਝੌਤਾ ਨਹੀਂ ਗਾ, ਪਰ ਫਿਰ ਵੀ ਬੀਬਾ ਜੀ 50,000 ਦੇ ਮਾਰਜਨ ਨਾਲ ਜਿੱਤੇ ਨੇਗੇ।
ਬੀਬਾ ਜੀ, ਮੈਂ ਸੌਰੀ ਤੁਹਾਡੀ ਇੱਥੇ ਗੱਲ ਕੱਟਣ ਲੱਗੀ ਹਾਂ, ਪਰ ਮੈਂ ਵੀ ਪਿਛਲੇ ਦਿਨ ਉੱਥੇ ਬਠਿੰਡੇ ਦੇ ਵਿੱਚ ਮਾਨਸਾ ਹਲਕੇ ਦੇ ਵਿੱਚ ਕੰਮ ਕੀਤਾ, ਪਰ ਜਿਹੜਾ ਬੀਬਾ ਜੀ ਦਾ ਕੰਮ ਕਰਨ ਦਾ ਤਰੀਕਾ ਗਾ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ। ਜੇ ਗੱਲ ਹੁਣ ਪਾਰਟੀ ਪ੍ਰਧਾਨ ਦੀ ਕੀਤੀ ਜਾਵੇ, ਸਰਦਾਰ Sukhbir Singh Badal ਜੀ ਦੀ ਆਪਾਂ ਗੱਲ ਕਰਦੇ ਹਾਂ, ਤੇ ਉਹਨਾਂ ਵੱਲੋਂ ਕੰਮ ਦੇ ਵਿੱਚ ਕਦੇ ਵੀ ਕਮੀ ਨਹੀਂ ਛੱਡੀ ਗਈ।
ਕੋਈ ਕਮੀ ਨਹੀਂ। ਹਾਂਜੀ,
ਉਹ ਹਮੇਸ਼ਾ ਹੀ ਵੱਧ ਚੜ੍ਹ ਕੇ ਕੰਮ ਕੀਤੇ ਜਾਂਦੇ ਕਰਦੇ ਨੇ। ਜਾਂ Punjab ਬਚਾਉਣ ਦੀ ਯਾਤਰਾ ਜਿਹੜੀ ਸੀਗੀ ਸ਼ੁਰੂ ਕੀਤੀ ਸੀ, ਉਹਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਵੀ ਉਹਨਾਂ ਨੇ ਬੇਖੂਬੀ ਉਹ ਲੋਕਾਂ ਦੇ ਵਿੱਚ ਵਿਚਰੇ ਨੇ, ਉਹਨਾਂ ਨੇ ਕਦੇ ਗਰਮੀ ਨਹੀਂ ਦੇਖੀ, ਕਦੇ ਨਹੀਂ।
ਬਾਖੂਬੀ।
ਅਤੇ ਪਰ ਜੇ ਹੁਣ ਆਪਾਂ ਕਈ ਵਾਰੀ ਉਹ ਲੀਡਰ ਵੀ ਵਿੱਚ ਉਸ ਮੀਟਿੰਗ ਦੇ ਵਿੱਚ ਬੈਠੇ ਸੀ, ਹੈਰਾਨੀ ਇਸ ਗੱਲ ਦੀ ਹੈ ਵੀ ਜਿਨ੍ਹਾਂ ਨੇ ਪ੍ਰਧਾਨ ਜੀ ਤੋਂ ਪਹਿਲਾਂ ਟਿਕਟ ਲੈਣੀ ਸੀ ਤਾਂ ਪ੍ਰਧਾਨ ਜੀ ਬਹੁਤ ਚੰਗੇ ਸੀ ਉਹਨਾਂ ਲਈ, ਠੀਕ ਹੈ। ਜਦੋਂ ਉਹ ਹਾਰ ਗਏ, ਕਿਉਂਕਿ ਉਹਨਾਂ ਨੇ ਪ੍ਰਧਾਨ ਜੀ ਨੂੰ ਉਹ ਕਹਿ ਰਹੇ ਨੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਇਹਦਾ ਮਤਲਬ ਤੁਸੀਂ ਪ੍ਰਧਾਨ ਜੀ ਨੂੰ ਉਹ ਲੋਕ ਗਲਤ ਨੇ, ਕਿਉਂਕਿ ਵੀ ਬੀਬਾ ਜੀ ਵੀ ਇਲੈਕਸ਼ਨ ਜਿੱਤਦੇ ਨੇ ਨਾ, ਬੀਬਾ ਜੀ ਤਾਂ ਇਲੈਕਸ਼ਨ ਜਿੱਤੇ ਨੇ, ਬਾਦਲ ਸਾਹਿਬ ਆਪ ਇਲੈਕਸ਼ਨ ਜਿੱਤੇ ਨੇ, ਤੁਸੀਂ ਕੰਮ ਨਹੀਂ ਕੀਤਾ ਤੇ ਤੁਸੀਂ ਬਾਦਲ ਸਾਹਿਬ ਨੂੰ ਟਾਰਗੇਟ ਨਹੀਂ ਕਰ ਸਕਦੇ।
ਹਾਂ ਭੈਣ ਜੀ, ਇਹ ਪਤਾ ਕੀ ਗੱਲ ਹੈਗੀ, ਇਹ ਅਸਲ ਵਿੱਚ ਕੀ ਹੁੰਦਾ ਹੈ ਵੀ ਸੱਤਾ ਦੀ ਜਿਹੜੀ ਭੁੱਖ ਹੈ, ਜਿਹੜੀ ਕੁਰਸੀ ਦੀ ਭੁੱਖ ਹੈ, ਸਿਰਫ ਉਹੀ ਆ।
ਹੂੰ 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 ਹੂੰ
ਉਹਨਾਂ ਨੇ ਸਿਰਫ ਨਾ ਰਾਜ ਕਰਨਾ ਦੇਖਿਆ ਗਾ, ਉਹ ਲੋਕਾਂ ਦੇ ਨਾਲ ਅਸਲ ਵਿੱਚ ਟੱਚ ਹੀ ਨਹੀਂ ਹੋਏ। ਉਹ ਅੱਜ ਜਿਹੜੀ ਬੋਲੀ ਹੈ ਉਹ ਭਾਜਪਾ ਦੀ ਬੋਲ ਰਹੇ ਨੇਗੇ, ਉਹਨਾਂ ਨੂੰ ਤਾਂ ਕਰਕੇ ਲੱਗਦਾ।
ਇੱਕ ਹਾਂਜੀ,
ਕੋਈ ਪਾਰਟੀ ਕਮਜ਼ੋਰ ਨਹੀਂ ਹੈਗੀ, ਬੱਚਾ ਬੱਚਾ ਅੱਜ Shiromani Akali Dal ਦੇ ਨਾਲ ਹੈ, ਸੁਖਬੀਰ ਬਾਦਲ ਜੀ ਦੇ ਨਾਲ ਹੈਗਾ। ਬਿਲਕੁਲ।
ਬਿਲਕੁਲ ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ ਹੈਗਾ। ਅੱਜ ਜਾਂ ਯੂਥ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਜਾਂ ਇਸਤਰੀ ਅਕਾਲੀ ਦਲ ਦੀ ਕੀਤੀ ਜਾਵੇ, ਜਾਂ ਮੇਨ ਅਕਾਲੀ ਦਲ ਟੀਮ ਦੀ ਗੱਲ ਕੀਤੀ ਜਾਵੇ, ਅੱਜ ਸਾਰੇ ਸਰਦਾਰ Sukhbir Singh Badal ਨੂੰ ਪਸੰਦ ਵੀ ਕਰਦੇ ਨੇ ਤੇ ਉਹਨਾਂ ਦੇ ਕੰਮ ਤੋਂ ਖੁਸ਼ ਵੀ ਨੇ। ਤੇ ਹੁਣ ਜਿਵੇਂ ਆਪਣੇ ਬੀਬਾ ਜੀ ਬੈਠੇ ਨੇ, ਜਸਵਿੰਦਰ ਕੌਰ ਠੁੱਲੇਵਾਲ ਨੇ, ਇਹਨਾਂ ਦਾ ਵੀ ਕਾਫੀ ਪੁਰਾਣਾ ਤਜਰਬਾ ਹੈ।
ਹਾਂਜੀ,
ਇਹ ਪੁਰਾਣੇ ਲੰਮੇ ਸਮੇਂ ਤੋਂ ਲਗਾਤਾਰ ਮੇਰੇ ਹਿਸਾਬ ਨਾਲ 10 ਤੋਂ 15 ਸਾਲ ਲਗਾਤਾਰ ਇਹਨਾਂ ਨੇ ਜ਼ਿਲ੍ਹਾ ਪ੍ਰਧਾਨਗੀ ਕੀਤੀ ਹੈ। ਇਹਨਾਂ ਦੇ ਤਜਰਬੇ ਵੀ ਉਸ ਦੇ ਮੁਤਾਬਕ ਬੀਬਾ ਜੀ, ਤੁਸੀਂ ਇਸ ਚੀਜ਼ ਬਾਰੇ ਕਿਵੇਂ ਸੋਚਦੇ ਹੋ?
ਮੈਂ ਤਾਂ ਬਿਲਕੁਲ ਇਹੀ ਸੋਚਦੀ ਹਾਂ ਨਾ ਵੀ ਜੋ ਆਪਣੇ Sukhbir Singh Badal ਸਾਹਿਬ ਨੇ, ਵੱਡੇ ਬਾਦਲ ਸਾਹਿਬ ਸੀ, ਨਾ ਤਾਂ ਉਹਨਾਂ ਦੀ ਅੱਜ ਤੱਕ ਕਿਸੇ ਤੋਂ ਰੀਸ ਹੋਈ ਆ, ਨਾ ਕੋਈ ਕਰਨ ਦੇ ਕਾਬਲ ਆ। ਇਹੀ ਗੱਲ ਸੋਚਦੇ ਹਾਂ। ਬਾਕੀ ਦੂਸਰਾ ਨੰਬਰ ਰਹਿ ਗਿਆ, ਮਤਲਬ ਵੀ ਜੇ Sukhbir Singh Badal ਕਿਸਾਨਾਂ ਦੇ ਹੱਕ ਦੇ ਵਿੱਚ, ਪਹਿਲਾਂ ਤਾਂ ਟਰੈਕਟਰਾਂ ਨੂੰ ਉਹਨਾਂ ਨੇ ਗੱਡੇ ਬਣਾਏ ਵੱਡੇ
ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ ਸਹੀ।
ਬਾਦਲ ਸਾਹਿਬ ਨੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਨੈਕਸ਼ਨ ਦਿੱਤੇ, ਟਿੱਬਿਆਂ ਦੇ ਉੱਪਰ ਪਾਣੀ ਚੜ੍ਹਾਇਆ।
ਬਿਲਕੁਲ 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 ਬਿਲਕੁਲ।
ਉਹਨਾਂ ਦੀ ਤਾਂ ਆਪਾਂ ਸਦਾ ਹੀ ਰਿਣੀ ਰਹਾਂਗੇ। ਅਤੇ ਇਹ ਜਿਹੀ ਸਰਕਾਰ ਨਾ ਆਪਾਂ ਨੂੰ ਲੱਭੇ। ਆਪਾਂ ਤਾਂ ਅੱਜ ਵੀ ਕੱਲ੍ਹ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਲੋਕਾਂ ਦੇ ਨਾਲ, ਸਭ ਇਹ ਸੋਚਦੇ ਨੇ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਇੱਥੇ ਆ ਕੇ ਮਾਰ ਖਾ ਜਾਂਦੇ ਹਾਂ, ਜਿੱਥੇ ਮਤਲਬ ਮੂਹਰੇ ਆਪਣਾ ਪ੍ਰਬੰਧ ਘੱਟ ਹੁੰਦਾ।
ਇੱਥੇ ਬੀਬੀ ਜੀ, ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕੀਤੀ, ਜਿਵੇਂ ਤੁਸੀਂ ਕਿਸਾਨੀ ਦੀ ਗੱਲ ਕੀਤੀ ਹੈ ਵੀ ਟਰੈਕਟਰ ਤੋਂ ਗੱਡਾ ਬਣਾਇਆ ਬਾਦਲ ਸਾਹਿਬ ਦੇ। ਜੇ ਆਪਾਂ ਪਾਰਟੀ ਤੋਂ ਪਿੱਛੇ ਹਟ ਕੇ ਵੀ ਸੋਚੀਏ, ਬਾਦਲ ਪਰਿਵਾਰ ਨੂੰ ਵੈਸੇ ਦੇਖੀਏ, ਤਾਂ ਉੱਥੇ ਇੱਕ Punjab ਦੇ ਉੱਤੇ ਉਹਨਾਂ ਦੇ ਬਹੁਤ ਵੱਡੇ ਅਹਿਸਾਨ ਨੇ, ਜਿਹੜੇ ਉਹਨਾਂ ਨੇ ਹਮੇਸ਼ਾ ਕਿਸਾਨੀ ਬਾਰੇ ਕੀਤੀ ਜਾਂ ਆਪਾਂ ਗਰੀਬ ਵਰਗ ਬਾਰੇ ਗੱਲ ਕੀਤੀ ਜਾਵੇ, ਮਜ਼ਦੂਰ ਵਰਗ, ਹਰ ਵਰਗ ਬਾਰੇ ਗੱਲ ਕਰਦੇ ਹਾਂ, ਤੇ ਉੱਥੇ ਕਿਤੇ ਨਾ ਕਿਤੇ ਗੱਲ ਆਉਂਦੀ ਆ ਵੀ ਹਮੇਸ਼ਾ ਹੀ ਉਹਨਾਂ ਨੇ ਹੱਥ ਫੜਿਆ, ਬਾਦਲ ਪਰਿਵਾਰ ਨੇ ਹਮੇਸ਼ਾ ਹੀ ਹੱਥ ਫੜਿਆ।
ਨਹੀਂ ਜਿਹੜਾ
ਵੱਡੇ ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਪਾਰਟੀ ਪ੍ਰਧਾਨ ਸਰਦਾਰ Sukhbir Singh Badal ਜੀ ਦੀ ਗੱਲ ਕੀਤੀ ਜਾਵੇ ਜਾਂ ਬੀਬਾ Harsimrat Kaur Badal ਜੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਹਮੇਸ਼ਾ ਹੀ, ਹਮੇਸ਼ਾ ਹੀ ਉਹਨਾਂ ਨੇ Punjab ਬਾਰੇ ਸੋਚਿਆ, ਕਿਉਂਕਿ ਉਹ ਇੱਕ ਜਿਵੇਂ ਹੁਣ ਦੂਸਰੀਆਂ ਪਾਰਟੀਆਂ ਨੇ, ਜਿਵੇਂ ਹੁਣ ਕਾਂਗਰਸ ਦੀ ਗੱਲ ਕੀਤੀ ਜਾਵੇ, ਉਹਨਾਂ ਨੇ Punjab ਤੋਂ ਬਾਹਰ ਨਿਕਲਣਾ ਨੀਗਾ, ਉਹ ਹਰਿਆਣੇ ਬਾਰੇ ਸੋਚਣ ਲੱਗ ਜਾਂਦੇ ਨੇ।
ਬਿਲਕੁਲ ਬਿਲਕੁਲ।
ਤੇ ਜਿਵੇਂ ਹੁਣ ਤੁਸੀਂ ਕਾਂਗਰਸ ਦੀ ਗੱਲ ਕੀਤੀ, ਉਹ ਵੀ ਦੂਜੀ ਪਾਰਟੀ, Aam Aadmi Party ਵਾਲੇ, ਕਿਉਂਕਿ Punjab ਇੱਕ ਇਹੋ ਜਿਹਾ ਸੂਬਾ ਹੈ।
Aam Aadmi ਪਾਰਟੀ ਤਾਂ ਚੱਲਦੀ ਹੀ ਦਿੱਲੀ ਤੋਂ ਹੈ ਬੀਬਾ ਜੀ।
ਹਾਂਜੀ ਹਾਂਜੀ ਹਾਂਜੀ, ਦਿੱਲੀ ਤੋਂ ਨੇ ਸਾਰੀਆਂ ਪਾਰਟੀਆਂ ਬਾਕੀ।
ਬਿਲਕੁਲ ਬਿਲਕੁਲ, ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਇੱਕੋ ਇੱਕ ਪਾਰਟੀ ਹੈ, ਇਹਨਾਂ ਨੂੰ ਇਹਨੂੰ ਤਾਂ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿ ਇਹ Punjab ਦੀ ਪਾਰਟੀ ਹੈ, ਇਹ Punjab ਬਾਰੇ ਹੱਕਾਂ ਦੇ, Punjab
ਬਿਲਕੁਲ ਜੀ ਬਿਲਕੁਲ।
Punjab ਦੇ ਲੋਕਾਂ ਦੀ ਪਾਰਟੀ ਆ, ਕਿਸਾਨਾਂ ਦੀ ਪਾਰਟੀ ਆ।
ਦੇ ਹੱਕਾਂ, ਹਾਂ, ਲੋਕਾਂ ਦੀ ਪਾਰਟੀ ਹੈ। ਬਿਲਕੁਲ।
ਕਿਸਾਨੀ ਜਿਹੜੇ ਹੱਕ ਸੀਗੇ, ਤੁਸੀਂ ਦੇਖੋ ਕਿਸਾਨੀ ਧਰਨੇ ਸੀ। ਸਭ ਤੋਂ ਵੱਡੀ ਗੱਲ ਦੇਖੋ, ਜਿਹੜੇ Shiromani Akali Dal ਨੂੰ ਅੱਜ ਨਿੰਦਦੇ ਆ, ਨਿੰਦਦੀਆਂ ਨੇ ਨਾ ਦੂਜੀਆਂ ਪਾਰਟੀਆਂ ਵੀ, ਤੇ ਪਾਰਟੀਆਂ ਦੇ ਵਿੱਚ ਰਹਿ ਕੇ ਭਾਜਪਾ ਦੀ ਸੋਚ ਵਾਲੇ ਜਿਹੜੇ ਨਿੰਦ ਰਹੇ ਨੇ, ਤੁਸੀਂ ਦੇਖੋ Shiromani Akali Dal, ਬੀਬੀ Harsimrat Kaur Badal ਸਭ ਤੋਂ ਪਹਿਲਾਂ ਆ ਕੇ ਕਿਸਾਨਾਂ ਦੇ ਨਾਲ ਖੜੇ, ਕੁਰਸੀ ਨੂੰ ਲੱਤ ਮਾਰ ਕੇ। ਤੇ ਫਿਰ ਇਦੋਂ ਵਧੀਆ ਪਾਰਟੀ ਹੋਰ ਕੀ ਹੋਊ? ਤੇ ਜਿਹੜੇ ਪ੍ਰਧਾਨ ਜੀ ਤੇ ਸਵਾਲ ਉਠਾਉਂਦੇ ਨੇ ਵੀ ਪ੍ਰਧਾਨ ਜੀ ਪ੍ਰਧਾਨਗੀ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਖੋਟ ਆ, ਉਹ ਆਪਦੇ ਪੀੜ੍ਹੀ ਥੱਲੇ ਸੋਟੀ ਮਾਰਨੀ ਚਾਹੀਦੀ ਆ ਉਹਨਾਂ ਨੂੰ।
ਹਾਂਜੀ, ਮੈਂ ਸੌਰੀ ਤੁਹਾਡੀ ਗੱਲ ਕੱਟਣ ਲੱਗੀ ਹਾਂ ਕਿ ਇੱਥੇ ਇੱਕ ਗੱਲ ਇਹਦੇ ਨਾਲ ਵੀ ਬੀਬਾ ਜੀ, ਸਾਰੀਆਂ ਸਤਿਕਾਰਯੋਗ ਵੱਡੀਆਂ ਬੀਬੀਆਂ, ਤੁਹਾਡੇ ਤਜਰਬੇ ਵੀ ਹੈ।
ਹੂੰ।
ਤੇ ਕਰਮਜੀਤ, ਜਿਵੇਂ ਹੁਣ ਆਪਾਂ ਇਹ ਗੱਲ ਕਹਿੰਦੇ ਨੇ, ਕਈ ਵਾਰੀ ਲੋਕ ਨਾ ਟਿੱਪਣੀ ਕਰਦੇ ਨੇ ਵੀ ਵੀ ਤੁਸੀਂ ਵਲਟੋਹਾ ਸਾਹਿਬ ਨੂੰ ਖੜ੍ਹਾਤਾ, ਉਹਨਾਂ ਨੂੰ ਨਹੀਂ ਖੜ੍ਹਾਉਣਾ ਚਾਹੀਦਾ ਸੀਗਾ।
ਹਾਂਜੀ।
ਅਤੇ ਕਿਉਂਕਿ ਲੋਕ ਉਹ ਨਹੀਂ ਚੀਜ਼ ਨਹੀਂ ਨਾ ਸੋਚ ਰਹੇ ਵੀ ਵਲਟੋਹਾ ਸਾਹਿਬ ਨੇ ਜਿਹੜੇ, ਉਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਆ, ਉਹਨਾਂ 'ਤੇ ਵੀ NSA ਲੱਗਿਆ ਸੀ, ਉਹਨਾਂ ਨੇ 9 ਸਾਲ ਦੀ ਜੇਲ੍ਹ ਆ ਜਿਹੜੀ ਉਹ ਕੱਟੀ ਹੈ, ਕਿਉਂਕਿ ਉਹ ਚੀਜ਼ ਨਹੀਂ ਯਾਦ ਕੀਤੀ ਜਾ ਰਹੀ ਅਤੇ ਮਤਲਬ ਸਿਰਫ ਆਪਣੇ ਮੁੱਦਿਆਂ ਨੂੰ ਹੀ ਅੱਗੇ ਲਿਆਂਦਾ ਜਾ ਰਿਹਾ।
ਹੂੰ।
ਇਸ ਬਾਰੇ ਵੀ ਮਤਲਬ ਤੁਹਾਡੀ ਕੀ ਰਾਏ ਆ?
ਹਾਂਜੀ, ਇਹ ਬਿਲਕੁਲ ਤੁਸੀਂ ਸਹੀ ਕਿਹਾ ਬੀਬਾ ਜੀ।
ਹੂੰ
ਤੇ ਬਾਕੀ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਵੀ ਜਿਵੇਂ ਜਿਹੜੇ ਇਲਜ਼ਾਮ ਲਾ ਰਹੇ ਨੇ ਨਾ ਪ੍ਰਧਾਨ ਸਾਹਿਬ ਤੇ, ਵੀ ਸਾਰੇ ਦੂਸਰੇ ਆਪਣੇ ਹਲਕਿਆਂ ਦੇ ਵਿੱਚ ਉਹ ਦੇਖਣ ਵੀ ਉਹਨਾਂ ਦੀ ਕਾਰਜਗੁਜ਼ਾਰੀ ਕੀ ਆ।
ਹੂੰ
ਪ੍ਰਧਾਨ ਸਾਹਿਬ ਨੂੰ ਦੇਖੋ, ਉਹਨਾਂ ਨੇ ਤਾਂ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਦੁਪਹਿਰਿਆਂ ਦੇ ਵਿੱਚ Punjab ਬਚਾਓ ਯਾਤਰਾ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿੱਡਾ ਵੱਡਾ ਰੋਲ ਹੈ ਤੇ ਸਾਰੇ ਪਰਿਵਾਰ ਦਾ ਕਿੱਡਾ ਵੱਡਾ ਰੋਲ ਆ, ਕਿਵੇਂ ਕਹਿ ਸਕਦੇ ਹਾਂ ਆਪਾਂ।
ਬਿਲਕੁਲ
ਤੇ ਬਹੁਤ ਵਧੀਆ ਸਾਡੇ ਮਤਲਬ ਪ੍ਰਧਾਨ ਸਾਹਿਬ ਨੇ ਸਰਦਾਰ Sukhbir ਸਿੰਘ ਜੀ ਬਾਦਲ, ਬਿਲਕੁਲ ਵੀ ਉਹ ਪੂਰੇ ਯੋਗ ਨੇਗੇ। ਜਿਹੜੇ ਇਹ ਅੱਜ ਦੀਆਂ ਜਿਹੜੀਆਂ ਉੱਠ ਰਹੀਆਂ ਨੇ ਨਾ ਇਹ ਗੱਲਾਂ ਵਿਰੋਧੀਆਂ ਦੀਆਂ, ਇਹ ਬਿਲਕੁਲ ਨਾਮੁਰਾਦ ਨੇਗੀਆਂ, ਇਹ ਬਿਲਕੁਲ ਫੇਲ ਹੋ ਜਾਣਗੇ।
ਉਹ ਬੀਬੀ ਜੀ ਜੇ
ਇਹ ਜਿਵੇਂ ਕਹਿੰਦੇ ਹੁੰਦੇ ਨਾ, ਦਰਖਤ ਆ ਹਰਿਆ ਭਰਿਆ, ਟਾਹਣੀ ਟੁੱਟ ਕੇ ਕਿੰਨਾ ਕੁ ਚਿਰ ਉਹ ਤੋਂ ਮਤਲਬ ਉਹ ਜਿੰਦਾ ਰਹੂਗੀ, ਉਹਨਾਂ ਨੇ ਸੁੱਕ ਜਾਣਾ, ਪੱਤਿਆਂ ਨੇ ਝੜ ਜਾਣਾ ਜੀ ਉਹਨਾਂ ਨੇ।
ਬਿਲਕੁਲ।
ਤੇ
ਜੀ, ਤੁਸੀਂ ਕੀ
ਬੀਬੀ
Punjab
ਕਿਹਾ?
ਜੀ, ਉਹ ਜਿਹੜੇ ਮਤਲਬ ਆਪਣੇ ਪ੍ਰਧਾਨ ਜੀਆਂ ਨੂੰ ਨਿੰਦ ਰਹੇ ਨੇ ਨਾ, ਉਹਨਾਂ ਦੇ ਪੱਲੇ ਵੀ ਕੁਛ ਨਹੀਂ ਹੈਗਾ। ਉਹ ਆਪ ਤਾਂ ਜਿੱਤ ਨਹੀਂ ਰਹੇ, ਇਹ ਤਾਂ ਜਿੱਤੇ ਨੇ, ਬੀਬਾ ਹਰਸਿਮਰਤ ਕੌਰ ਜਿੱਤੇ ਨੇ,
ਹੂੰ
ਬਿਲਕੁਲ ਜੀ।
56,000 ਵੋਟ ਤੇ ਜਿੱਤੇ ਨੇ ਨਾਲੇ।
ਹੂੰ।
ਤੇ ਬਾਕੀ ਉਹ ਜਿਹੜੇ ਹੁਣ ਇਸ ਗੱਲ ਨੂੰ ਟਾਰਗੇਟ ਕਰ ਰਹੇ ਨੇ ਵੀ ਪ੍ਰਧਾਨ ਸਾਹਿਬ ਚੇਂਜ ਹੋਣਾ ਚਾਹੀਦਾ, ਪ੍ਰਧਾਨ ਸਾਹਿਬ ਤੋਂ ਐਂ ਨਹੀਂ ਹੋਇਆ, ਉਹ ਆਪ ਨਹੀਂ ਜਿੱਤੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਕਿ ਆਪਾਂ ਵਧੀਆ ਸਾਰਿਆਂ ਨੇ ਆਪੋ ਆਪਦੇ ਵਿਚਾਰ ਆ ਜਿਹੜੇ ਦਿੱਤੇ, ਆਪਣੇ ਵਿਚਾਰ ਦਿੱਤੇ।
ਤਾਂ ਹੀ ਤਾਂ ਉਹਨਾਂ ਨੂੰ ਘਬਰਾਹਟ ਹੁੰਦਾ, ਦੋਸ਼ ਪ੍ਰਧਾਨ ਸਾਹਿਬ ਤੇ ਲਾ ਰਹੇ ਨੇ, ਦੋਸ਼ ਲਾ ਰਹੇ ਨੇ ਸਿਰਫ
ਹਾਂਜੀ।
ਬੀਬੀ ਜੀ, ਲਾਸਟ ਗੱਲ ਇਹ ਹੈ, ਮੇਰੀ Punjab ਦੀ ਜਨਤਾ ਨੂੰ ਆਪਣੀਆਂ ਸਾਰਿਆਂ ਵੱਲੋਂ ਇਹ ਬੇਨਤੀ ਹੈ ਵੀ ਜੇ Punjab ਬਚਾਉਣਾ ਤਾਂ ਖੇਤਰੀ ਪਾਰਟੀ ਨੂੰ ਬਚਾ ਲਓ, ਤਾਂ
ਬਸ ਆਪਦੀ। ਹੂੰ।
ਬਿਲਕੁਲ ਬਿਲਕੁਲ ਬਿਲਕੁਲ।
Punjab ਬਚ ਸਕਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਸਾਡਾ ਅਖੀਰ 'ਤੇ ਇਹੀ ਮੈਸੇਜ ਆ, ਸਾਡੀ ਇਹ ਬੈਠਿਆਂ ਦੇ ਮੀਟਿੰਗ ਕਰਨ ਦਾ ਮਕਸਦ ਇਹੀ ਸੀਗਾ, ਬੈਠ ਕੇ ਇੱਕ ਦੂਜੇ ਦੇ ਵਿਚਾਰ ਸੁਣਨ ਦਾ, ਕਿਉਂਕਿ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇੱਕੋ ਇੱਕ ਪਾਰਟੀ ਹੈ ਜਿਹੜੀ Shiromani Akali Dal ਹੈ, ਜਿਹੜੀ Punjab ਦੇ ਲਈ ਮਰ ਮਿਟਣ ਨੂੰ ਤਿਆਰ ਹੈ।
ਦਿੱਲੀ ਦੀਆਂ ਪਾਰਟੀਆਂ ਕੋਲੋਂ ਉਮੀਦ ਨਾ ਰੱਖ ਕੇ ਚੱਲੋ।
ਦੂਜੇ ਤਾਂ ਸਿਰਫ ਸੱਤਾ ਦੇ ਆਉਣ ਦੇ ਵਿੱਚ ਕਰਕੇ ਉਹ ਝੂਠ ਤੂਫਾਨ ਮਾਰਦੇ, ਉਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਕੋਈ Punjab ਤੱਕ ਮਤਲਬ ਨਹੀਂ, ਕਿਸੇ ਕਿਸੇ ਗੱਲ ਤੱਕ ਉਹਨਾਂ ਨੂੰ ਮਤਲਬ ਨਹੀਂ। ਇਸ ਕਰਕੇ ਸਾਨੂੰ ਵਰਕਰਾਂ ਨੂੰ ਸਰਦਾਰ Sukhbir Singh Badal ਜੀ ਮਨਜ਼ੂਰ ਨੇ, ਅਸੀਂ ਉਹਨਾਂ ਦੀ ਅਗਵਾਈ ਵਿੱਚ ਹੀ ਕੰਮ ਕਰਨਾ ਚਾਹੁੰਦੇ ਹਾਂ। ਸਾਨੂੰ ਪ੍ਰਧਾਨ ਜੀ ਸਾਡੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ, ਅਸੀਂ ਉਹਨਾਂ ਨੂੰ ਆਉਂਦੇ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ।
ਖਾਲਸਾ,
ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ
ਕੀ ਫਤਿਹ।
ਕੀ ਫਤਿਹ।
ਕੀ ਫਤਿਹ।